ਪਉੜੀ ॥ ਛਛਾ ਛੋਹਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਣੀਹਾਰੇ।
ਆ ਲੈ, ਛੋਰਾ ਕਹਿੰਦਾ ਆਪਣੇ ਆਪ ਨੂੰ, ਛੱਛਾ ਛੋਰੇ ਦਾਸ ਤੁਮਾਰੇ। ਇੱਥੇ ਹੁਣ ਕੀ ਕਰਨਗੇ, ਕੀ ਜਵਾਬ ਦੇਣਗੇ? ਗੁਰੂ ਕੌਣ ਹੈ? ਉਹਨਾਂ ਨੇ ਲੁੱਕ ਨਹੀਂ ਰੱਖੀ, ਇਹਨਾਂ ਨੇ ਅੱਖਾਂ ਵੀ, ਇਹਨਾਂ ਨੇ ਤਾਂ ਇੰਨੀ ਹਰਾਮਜ਼ਾਦਗੀ ਕੀਤੀ, ਇਹਨਾਂ ਨੇ ਕਿਹਾ ਕਿਹੜਾ ਕਿਸੇ ਨੇ ਪੜ੍ਹਨੀ ਹੈ ਬਾਣੀ, ਕਿਹੜਾ ਪੜ੍ਹਨੀ ਹੈ ਕਿਸੇ ਨੇ, ਕਿਹੜਾ ਟਾਈਮ ਹੈ ਲੋਕਾਂ ਕੋਲ ਪੜ੍ਹਨ ਦਾ, ਕਿਹਨੇ ਵਿਚਾਰਨੀ ਹੈ, ਆਪਣਾ ਤਾਂ ਇਦਾਂ ਹੀ ਚੱਲੀ ਜਾਣਾ ਹਲਵਾ ਮਾਂਡਾ। ਕਿੰਨਾ ਵੀ ਚਿਰ ਚੱਲਦਾ ਕਪਟ ਝੂਠ ਚੱਲੀ ਗਿਆ, ਜਿੰਨਾ ਚਿਰ ਪਰਮੇਸ਼ਰ ਨੂੰ ਦੇਖੋ ਉਹਦੇ, ਜਿੰਨਾ ਚਿਰ ਉਹਦਾ ਹੁਕਮ ਸੀ ਚੱਲੀ ਗਿਆ।
ਹੁੰਦਾ ਸੀਗਾ
ਖਬਰਾਂ ਕਹਾਂ ਦਾ ਕੀ ਪ੍ਰੋਗਰਾਮ, ਆਪਾਂ ਨੂੰ ਕਿਹੜਾ ਕੀ ਪਤਾ ਕਿੰਨੇ ਉਹਨੇ ਕੌਣ ਕੌਣ ਪੈਦਾ ਕੀਤਾ, ਕਿੱਥੇ ਕਿੱਥੇ ਕੀ ਕੀਤਾ, ਆਪਾਂ ਨੂੰ ਕੀ ਪਤਾ। ਉਹ ਜਿਹੜੇ ਹੁਣ ਬਾਹਰੋਂ ਫੋਨ ਆਉਂਦੇ ਨੇ ਬੰਦੇ ਕਰਦੇ ਨੇ, ਆਪਾਂ ਨੂੰ ਪਤਾ ਉਹਨਾਂ ਦਾ ਇਹ ਪਤਾ ਸੀ ਵੀ ਐ ਹੋਊਗਾ। ਆਪਣੇ ਚੁੱਪ ਕਰਕੇ ਤੁਰੀ ਜਾਓ। ਕਈ ਆਉਂਦੇ ਤੇ ਐ ਕਰੋ ਐ ਕਰੋ, ਚੁੱਪ ਕਰਕੇ ਤੁਰੀ ਜਾਓ। ਤੁਸੀਂ ਕਰਨ ਵਾਲਾ ਕੋਈ ਹੋਰ ਹੈ, ਤੁਸੀਂ ਆਪ ਨਾ ਕਰਤੇ ਬਣੋ, ਆਪ ਕਰਤੇ ਨਾ ਬਣੋ। ਤੁਸੀਂ ਜਿਵੇਂ ਦਰਿਆ ਦੇ ਵਿੱਚ ਡੱਕਾ ਹੈ, ਇੱਕ ਡੱਪਿਆ ਉਹ ਤੁਰਿਆ ਜਾਂਦਾ, ਹੋਰ ਬਥੇਰੇ ਤੁਰੇ ਜਾਂਦੇ ਨੇ ਦਰਿਆ 'ਚ ਡਿੱਗੇ ਹੋਏ, ਤੂੰ ਇਕੱਲਾ ਹੀ ਤੁਰਿਆ ਜਾਂਦਾ। ਜਦੋਂ ਦਰਿਆ ਲੈ ਜਾਂਦਾ ਤੁਰੇ ਜਾਓ, ਇੱਕ ਡੱਕਾ ਤੁਹਾਡਾ ਡਿੱਗਿਆ ਹੋਇਆ, ਖਬਰਾਂ ਕੀ ਕੁਛ ਤੁਹਾਡੇ ਮੂਹਰੇ ਆ ਪਿੱਛੇ ਆ ਰਿਹਾ, ਤੁਹਾਨੂੰ ਪਤਾ। ਦਰਿਆ ਹੈ, ਹੁਕਮ ਦਾ ਦਰਿਆ ਹੈ, ਤੁਰੇ ਜਾਓ ਤੁਸੀਂ ਵਿੱਚ, ਦੇਖੋ ਕੀ ਆਉਂਦਾ। ਇਹ ਸਾਰਾ ਸਿਸਟਮ ਅਸੀਂ ਬਣਾਇਆ, ਉਹਨੇ ਬਣਾਇਆ। ਜਦੋਂ ਸੱਚ ਪ੍ਰਗਟ ਕਰਨਾ ਉਹਨੇ ਆਪਣੀ ਮਰਜ਼ੀ ਨਾਲ ਕਰਨਾ, ਹੋਰ ਬਹੁਤ ਕੁਝ ਹੋਊਗਾ, ਸਾਨੂੰ ਕੀ ਪਤਾ ਅਸੀਂ ਕੀ ਲੈਣਾ ਨਾਲੇ। ਬਸ ਮੈਂ ਆਪਣੀ ਪਈ ਤੱਕ ਰਹਿਣਾ, ਸਭਨਾ ਆਪੋ ਆਪਣੀ,
ਮੈਂ ਆਪਣੀ।
ਬਾਕੀ ਅਸੀਂ ਕੀ ਲੈਣਾ? ਅਸੀਂ ਦੁਨੀਆ ਦਾ ਠੇਕਾ ਲੈ ਲਿਆ, ਸਾਰਿਆਂ ਨੂੰ ਸਿੱਖ ਬਣਾ ਦੇਣਾ, ਗੱਲ ਦੱਸ ਦੇਣੀ ਹੈ ਸਿੱਖੀ ਦੀ, ਬਸ। ਬਣਨਾ ਕਿਹਨੇ ਕਿਹਨੇ ਨਹੀਂ ਬਣਨਾ, ਆਪਾਂ ਨੂੰ ਇਹਦੇ ਲਈ ਕੀ ਬਣਨਾ। ਜਿਹਨੇ ਬਣਨਾ ਬਣ ਜੂ, ਜਿਹਨੇ ਨਹੀਂ ਬਣਨਾ ਨਾ ਬਣੂ।
ਛਛਾ ਛੋਹਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਣੀਹਾਰੇ।
ਹਾਂ, ਛੱਛਾ ਛੋਰੇ ਦਾਸ ਤੁਮਾਰੇ, ਅਸੀਂ ਛੋਰੇ ਹਾਂ, ਛੋਟੇ ਜਿਹੇ ਬੱਚੇ ਹਾਂ, ਤੇਰੇ ਦਾਸ ਹਾਂ। ਹੁਣ ਉਹ ਤਾਂ ਗੁਰੂ ਹੈ, ਗੁਰੂ ਦੇ ਦਾਸ ਹਾਂ। ਸੰਬੋਧਨ ਕਿਹਨੂੰ ਹੈ? ਸੰਬੋਧਨ ਸ਼ਬਦ ਗੁਰੂ ਨੂੰ ਹੈ, ਸੰਬੋਧਨ ਧੁਰ ਕੀ ਬਾਣੀ ਨੂੰ ਹੈ। ਹੁਣ ਦੱਸੋ ਸੰਬੋਧਨ ਕਿਹਨੂੰ ਹੈ? ਪਹਿਲਾਂ ਤਾਂ ਇਹ ਦੱਸੋ ਕਿਹਨੂੰ ਸੰਬੋਧਨ ਕੀਤਾ ਹੋਇਆ ਹੈ? ਇਹ ਸ਼ਬਦ ਸੰਬੋਧਨ ਕਿਹਨੂੰ ਹੈ? ਸਾਹਮਣੇ ਦਰਸ਼ਨ ਕਿਹਨੂੰ ਹੈ? ਕਿਹਦਾ ਹੋ ਰਿਹਾ ਜਿਹਨੂੰ ਇਹ ਕਹਿ ਰਿਹਾ?
ਤੁਮਾਰੇ ਕਿਹਨੂੰ ਕਿਹਾ?
ਤੁਮਾਰੇ ਕਿਹਨੂੰ ਕਿਹਾ? ਛੋਰਾ ਕੌਣ ਹੈ? ਦਾਸ ਕਿਹਦਾ?
ਗੁਰੂ ਦੇ ਦਾਸ ਹੈ ਨਾ। ਸ਼ਬਦ ਗੁਰੂ ਸੁਰਤ ਤੋਂ ਨਾ, ਇਹ ਦੋਏ ਨੇ, ਇਹਨਾਂ ਦੀ ਗੱਲਬਾਤ ਹੋ ਰਹੀ ਹੈ।
ਚੇਲਾ।
ਚੇਲਾ ਗੁਰੂ ਨੂੰ ਕਹਿ ਰਿਹਾ, ਛੱਛਾ ਛੋਰੇ ਦਾਸ ਤੁਮਾਰੇ, ਦੋਏ ਨਿਰਾਕਾਰ ਨੇ।
ਦਾਸ ਤੁਮਾਰੇ
ਸੁਰਤ ਵੀ ਨਿਰਾਕਾਰ ਹੈ, ਸ਼ਬਦ ਵੀ ਨਿਰਾਕਾਰ ਹੈ, ਬਾਣੀ ਵੀ ਨਿਰਾਕਾਰ ਹੈ। ਬਾਹੋ ਬਾਹੋ ਬਾਣੀ ਨਿਰੰਕਾਰ ਹੈ।
ਨਿਰੰਕਾਰ ਹੈ।
ਉਹਨੂੰ ਤੇ ਜੇ ਬੜਾ ਬੰਨਾ ਉਹਦੇ ਦਾਸ ਛੱਛਾ ਛੋਰੇ ਦਾਸ ਤੁਮਾਰੇ।
ਹੋਏ। ਦਾਸ ਤੁਮਾਰੇ ਦਾਸ ਦਾਸਨ ਕੇ ਪਾਨੀਹਾਰੇ।
ਅੱਜ ਇਹੋ ਜਿਹੇ ਦਾਸ ਹਾਂ ਜਿਹੜੇ ਤੇਰੇ ਦਾਸ ਨੇ, ਉਹਨਾਂ ਦੇ ਪਾਣੀ ਹਰੇ। ਉਹ ਦਾਸ ਕੌਣ ਨੇ? ਹੋਰ ਵੀ ਦਾਸ ਨੇ ਸਾਡੇ ਪਿੱਛੇ, ਸਾਡੇ ਸਾਈਡ ਤੇ ਵੀ ਦਾਸ ਨੇ ਬਹੁਤ ਸਾਰੇ ਬਣਨ ਵਾਲੇ। ਮਨ ਕਰਕੇ ਉਹਨਾਂ ਦੇ ਅੰਦਰ ਵੀ ਨਿਮਰਤਾ ਹੈ, ਉਹਨਾਂ ਨੂੰ ਪਾਣੀ ਪਿਲਾਉਣ ਵਾਲੇ ਆ। ਪੱਖਾ ਫੇਰੀ ਪਾਣੀ ਉਹਨਾਂ ਵਾਸਤੇ ਪੱਖਾ ਫੇਰਦੇ, ਉਹਨਾਂ ਵਾਸਤੇ ਪਾਣੀ ਡੋਲੇ। ਹਰ ਜਨ ਕੇ ਪੀਸਣ ਉਹਨਾਂ ਨਾਲ ਗੱਲ ਹੈ।
ਸੀਸ ਕੁਮਾਰ
ਜਿਨ੍ਹਾਂ ਨੂੰ ਚਾਹੀਦਾ ਹੈ ਉਹ ਹੈਗੇ ਨੇ ਦਾਸ ਦਾਸਨ, ਉਹਨਾਂ ਦੇ ਵੀ ਪਾਣੀ ਹਾਰੇ ਆ, ਉਹਨਾਂ ਦੇ ਵੀ ਗੁਰੂ ਨਹੀਂ। ਜਿਹੜੀ ਸੰਗਤ ਨੂੰ ਉਪਦੇਸ਼ ਜਾਊਗਾ ਉਹਦੇ ਵੀ ਗੁਰੂ ਨਹੀਂ, ਉਹਨਾਂ ਦੇ ਵੀ ਪਾਣੀ ਹਾਰੇ ਆ। ਪੱਖਾ ਫੇਰੀ ਪਾਣੀ ਢੋਵੋ, ਉਹਨਾਂ ਵਾਸਤੇ ਵੀ ਇਹ ਗੱਲ ਹੈ। ਦੱਸੋ ਗੁਰੂ ਕਿਵੇਂ ਬਣਾ ਦੇਣਗੇ, ਕਿਵੇਂ ਬਣਾ ਦੇਣਗੇ ਗੁਰੂ? ਜਿਹੜੇ ਸਾਤੋਂ ਸੁਣਨਗੇ ਗੱਲ, ਉਹਨਾਂ ਦੇ ਵੀ ਪਾਣੀ ਹਾਰੇ, ਤੇਰੇ ਦਾਸਾਂ ਦੇ ਵੀ ਪਾਣੀ ਹਾਰੇ। ਦੱਸੋ ਗੁਰੂ ਕਿਵੇਂ ਬਣਾ ਦੋਗੇ? ਉੱਪਰਲੀ ਪੰਕਤੀ 'ਚ ਕੀ ਕਿਹਾ?
ਹੋਏ ਤੇਰੇ ਦਾਸਨ ਦਾ।
ਉੱਪਰਲੀ ਪੰਕਤੀ 'ਚ ਕੀ ਕਿਹਾ ਵੀ ਹੁਣ ਇਹਦੀ ਕਿਰਪਾ ਕਰੀ ਤੇਰੇ ਦਾਸਾਂ ਦੇ ਪਾਣੀ ਹਰੇ ਰਹੀਏ। ਉੱਪਰਲੀ ਪੰਕਤੀ 'ਚ ਇਹ ਕਿਹਾ ਨਾ। ਉਹ ਤੋਂ ਬਾਅਦ ਸ਼ੁਰੂ ਕੀ ਕੀਤਾ? ਛੱਛਾ ਛੋਰੇ ਦਾਸ ਦਾਸਣ ਕੇ ਪਾਣੀ ਹਾਰੇ।
ਦਾਸ ਤੁਮਾਰੇ ਪਾਣੀ ਹਾਰੇ।
ਬੜਾ ਗੁਰੂ ਕਿਵੇਂ ਬਣਾ ਦੋਗੇ? ਕਿਹਨੂੰ ਗੁਰੂ ਬਣਾਓਗੇ ਤੁਸੀਂ? ਕਿਹਨੂੰ ਗੁਰੂ ਬਣਾ ਦੇਣਗੇ? ਇਹ ਹੋਣਗੇ ਜਲੀਲ, ਹੁਣ ਜੁੱਤੀਆਂ ਖਾਣਗੇ ਲੋਕਾਂ ਤੋਂ। ਸੱਚ ਪਿਆ ਗੁਰਬਾਣੀ ਦਾ ਪਿਆ। ਉਹ ਗੁਰੂ ਦੀ ਗੱਲ ਤੁਸੀਂ ਮੰਨਦੇ ਨਹੀਂ, ਆਕੜੀ ਜਾਂਦੇ ਹੋ, ਲੜੀ ਜਾਂਦੇ ਹੋ ਲੋਕਾਂ ਨਾਲ, ਬੰਦੇ ਮਰਵਾਈ ਜਾਂਦੇ ਹੋ, ਬੰਦੇ ਹੀ ਮਰੇ ਨੇ। ਗੱਲਾਂ ਤੁਸੀਂ ਸਿਆਪੇ ਛੇੜਦੇ ਹੋ, ਗੱਲ ਗੋਲਕ ਦੀ ਹੈ ਤੁਹਾਡੀ, ਗੱਲ ਤੁਹਾਡੇ ਹੰਕਾਰ ਦੀ ਹੈ, ਪਬਲਿਕ ਨੂੰ ਮਰਾਈ ਜਾਂਦੇ ਹੋ ਤੁਸੀਂ। ਤੁਸੀਂ ਜੇ ਸਹੀ ਮੈਸੇਜ ਨਹੀਂ ਦੇਣਾ, ਗਲਤ ਕਿਉਂ ਦਿੰਦੇ ਹੋ? ਜੇ ਤੁਸੀਂ ਸਹੀ ਮੈਸੇਜ ਨਹੀਂ ਦੇ ਸਕਦੇ ਤਾਂ ਗਲਤ ਕਿਉਂ ਦਿੰਦੇ ਹੋ?
ਗਲਤ ਮੈਸੇਜ ਦੇਣਾ ਜਾਣਬੁੱਝ ਕੇ ਅਪਰਾਧ ਹੈ। ਜਿੰਨਾ ਚਿਰ ਸਰਕਾਰਾਂ ਗਲਤ ਮੈਸੇਜ ਨੂੰ ਅਪਰਾਧ ਨਹੀਂ ਦਿੰਦੀਆਂ ਨਾ, ਘੋਸ਼ਿਤ ਕਰਦੀਆਂ, ਮੁਕੱਦਮੇ ਨਹੀਂ ਬਣਦੇ ਨਾ ਲੋਕਾਂ ਤੇ, ਕਾਨੂੰਨ ਨਹੀਂ ਬਣਦਾ, ਓਨਾ ਚਿਰ ਇਹ ਜਿਹੜਾ ਕਰਪਸ਼ਨ ਦੂਰ ਨਹੀਂ ਹੋਣੀ। ਧਾਰਮਿਕ ਕਰਪਸ਼ਨ ਦੂਰ ਹੋਣੀ ਚਾਹੀਦੀ ਹੈ, ਜ਼ਰੂਰੀ ਹੈ, ਤਾਂ ਵਰਲਡ ਬਚੂਗੀ, ਵਰਨਾ ਨਹੀਂ ਬਚੂਗੀ। ਇਹਨਾਂ ਦੇ ਖਿਲਾਫ ਕਾਨੂੰਨ ਬਣਨਾ ਚਾਹੀਦਾ। ਜਿਹੜੇ ਵੀ ਅਵਤਾਰ ਹੋਏ ਨੇ, ਦਸਮ ਪਾਤਸ਼ਾਹ ਨੇ ਲਿਖੇ ਨੇ, ਉਹਨਾਂ ਨੇ ਇਹਨਾਂ ਦਾ ਸਕੰਜਾ ਕੱਸਿਆ। ਧਾਰਮਿਕ ਬੰਦਿਆਂ ਤੇ ਸਕੰਜਾ ਕੱਸਣ ਦੀ ਲੋੜ ਹੁੰਦੀ ਹੈ, ਦੂਏ ਤਾਂ ਉਹੀ ਡਰਨਾ ਹਟ ਜਾਂਦੇ ਨੇ। ਜਿਹੜੇ ਦੂਏ ਅਪਰਾਧੀ ਨੇ ਨਾ, ਉਹ ਤਾਂ ਫੌਜ ਦੇ ਪੁਲਿਸ ਦੇ ਡਰ ਨਾਲ ਉਹੀ ਹਟ ਜਾਂਦੇ ਨੇ। ਇਹ ਲੋਕਾਂ ਦੇ ਸਕੰਜਾ ਕੱਸਣ ਦੀ ਲੋੜ ਹੁੰਦੀ ਹੈ। ਜਿਹੜਾ ਤੁਸੀਂ ਗੱਲ ਕਹਿੰਦੇ ਹੋ, ਜਾਂ ਤਾਂ ਇਹਨੂੰ ਜਸਟੀਫਾਈ ਕਰੋ ਇਹ ਸੱਚ ਹੈ, ਨਹੀਂ ਦੱਸੋ ਕਿਉਂ ਕਹਿੰਦੇ ਹੋ। ਜਿੰਨਾ ਚਿਰ ਇਹਨਾਂ ਤੇ ਬੈਨ ਨਹੀਂ ਲੱਗਦਾ, ਓਨਾ ਚਿਰ ਦੁਨੀਆ ਨਹੀਂ ਬਚ ਸਕਦੀ। ਜਦ ਇਹਨਾਂ ਤੇ ਬੈਨ ਲੱਗ ਜਾਂਦਾ ਝੂਠੀਆਂ ਮੱਤਾਂ ਤੇ, ਉਦੋਂ ਸਤਯੁਗ ਦੀ ਲੜੀ ਲੱਗਦੀ ਹੈ, ਉਹਨੂੰ ਸਤਯੁਗ ਕਹਿੰਦੇ ਨੇ। ਵੈਸੇ ਉਹਦੇ ਹਿਸਾਬ ਨਾਲ ਤਿੰਨ ਟੈਲੀਵਿਜ਼ਨ ਤੇ ਚੱਲਦੀ ਸੀ ਗੱਲ, ਤਿੰਨ ਪਿੱਛੇ ਜਗ੍ਹਾ ਤੇ ਗੱਲ ਆਈ ਹੈ ਇਕੱਠੀ ਹੋ। 5000 ਸਾਲ ਦਾ ਸਤਯੁਗ ਜਦ ਹੋ ਜਾਊਗਾ ਤਾਂ ਕਲਯੁਗ ਹੋ ਜਾਊਗਾ, ਸਤਯੁਗ ਆਊਗਾ। ਟੈਲੀਵਿਜ਼ਨ ਤੇ ਪਰਸੋਂ ਚੌਥੇ ਦਿਨ ਰੌਲਾ ਪਾਉਂਦੇ ਨੇ। ਦੋ ਤਿੰਨ ਸੰਬਤਾਂ ਨੇ ਇਹੀ ਗੱਲ ਕਹੀ ਹੈ। ਅੱਜ ਇਹਦੀ ਲੋੜ ਹੈ ਵਰਲਡ ਨੂੰ। ਜੇ ਅੱਤਵਾਦ ਕਿਹਨਾਂ ਦਾ? ਇਹਨਾਂ ਦਾ ਹੀ ਹੈ, ਇਹਨਾਂ ਦਾ ਹੀ ਹੈ। ਆਦਮੀ ਆਦਮੀ ਦੀ ਤਰਫਦਾਰੀ ਕਰਨੀ, ਕਿਸੇ ਇੱਕ ਖਾਸ ਕੈਟਾਗਰੀ ਦੇ ਫਾਇਦੇ ਦੀ ਗੱਲ ਕਰਨੀ, ਇਹ ਅਪਰਾਧ ਹੋਣਾ ਚਾਹੀਦਾ। ਜਿਵੇਂ ਮੈਂ ਸਿੱਖਾਂ ਦੀ ਗੱਲ ਕਰਦਾ, ਮੈਂ ਪੰਜਾਬੀ, ਇਹ ਅਪਰਾਧ ਹੈ। ਇਹ ਤਾਂ ਲੜਾਈ ਹੋ ਗਈ। ਤੂੰ ਪੰਜਾਬੀਆਂ ਦੀ ਗੱਲ ਕਰਦਾ, ਹਰਿਆਣੇ ਵਾਲੇ ਦੀ ਨਹੀਂ ਕਰਦਾ, ਲੜਾਈ ਹੋ ਗਈ ਤੁਹਾਡੀ ਤਾਂ ਲੜਾਈ ਹੈ। ਮੈਂ ਆਪਣੇ ਵਾਰਡ ਦੇ ਫਾਇਦੇ ਦੀ ਗੱਲ ਕਰਦਾ, ਲੜਾਈ ਹੈ, ਲੜਾਈ ਦੀ ਜੜ ਹੈ। ਦੂਏ ਦੁਸ਼ਮਣ ਨੇ ਤੇਰੇ, ਹੁਣ ਅੰਦਰੋਂ ਦੂਏ ਨਾਲ ਦੁਸ਼ਮਣੀ ਹੈ ਤੇਰੀ। ਹੱਕ ਇਨਸਾਫ ਦੀ ਲੜਾਈ ਨਹੀਂ ਹੁੰਦੀ ਹੱਕ ਇਨਸਾਫ ਦੇ ਵਾਸਤੇ। ਇਹ ਸ਼ਰਾਰਤ ਛੱਡੀ ਹੋਈ ਹੈ ਸ਼ਰਾਰਤੀਆਂ ਦੀ, ਉਹ ਨਹੀਂ ਛੱਡਦੇ ਹੁੰਦੇ। ਗੁਰਬਾਣੀ ਨਹੀਂ ਛੱਡਦੀ, ਅਵਤਾਰ ਨਹੀਂ ਛੱਡਦੇ, ਅਵਤਾਰ ਬਿਠਾ ਲੈਂਦੇ ਨੇ। ਵਿਦਵਾਨਾਂ ਨੂੰ ਕਹਿੰਦੇ ਨੇ ਪੈਸੇ ਲਓ ਜਿੰਨੇ ਮਰਜ਼ੀ, ਪੈਸਿਆਂ ਦੀ ਭੁੱਖ ਹੈ, ਖਜ਼ਾਨਾ ਖੁੱਲ੍ਹਾ ਪਿਆ ਸਾਰਿਆਂ ਦਾ। ਜਿਹੜੇ ਉਹਨਾਂ ਨੇ ਪੈਸੇ ਇਕੱਠੇ ਸਾਰਿਆਂ ਦੇ ਲੁੱਟ ਕੇ ਪੈਸੇ ਗਲਤ ਤਰੀਕੇ ਨਾਲ ਜਿਹੜੇ ਲੋਕਾਂ ਨੇ ਪੈਸੇ ਇਕੱਠੇ ਕਰੇ, ਖਜ਼ਾਨੇ 'ਚ ਪਾ ਲੈਂਦੇ ਨੇ। ਮਾਇਆ ਇਕੱਠੀ ਕਰਕੇ ਦੇਵੇਂਗੇ, ਲੰਗਰ ਲਾਏ ਨੰਗਾ ਭੁੱਖਾ ਹਰਖਿਆ ਖਾਲੀ ਕੋਈ ਨਹੀਂ ਜਾਏ।
ਇਹ ਜਾਂ ਉਹਨੂੰ ਸਤਯੁਗ ਕਹਿੰਦੇ ਨੇ। ਇਹਨਾਂ ਨੂੰ ਇਹ ਵੀ ਨਹੀਂ ਪਤਾ ਸਤਯੁਗ ਹੁੰਦਾ ਕੀ ਹੈ। ਅਵਤਾਰਾਂ ਵਿੱਚ ਸਤਯੁਗ ਹੈ, 10 ਅਵਤਾਰ ਐਸੇ ਹੋਏ ਨੇ, ਉਹਨਾਂ ਨੇ ਕੀ ਕੀਤਾ ਲਿਖਿਆ ਹੋਇਆ 10 ਗ੍ਰੰਥ ਵਿੱਚ। 10 ਗ੍ਰੰਥ ਦੇ ਵਿੱਚ ਤਾਂ ਹੈ ਅਵਤਾਰ ਬਾਅਦ ਖਾਲਸਾ ਜੇ ਐਡਾ ਸ਼ਕਤੀਸ਼ਾਲੀ ਹੋ ਜਾਵੇ ਤਾਂ ਕਰਨਾ ਕੀ ਹੈ ਉਹਨੇ ਸੰਸਾਰ 'ਚ? ਕ੍ਰਾਂਤੀ ਕੀ ਲਿਆਉਣੀ ਹੈ, ਕਿਵੇਂ ਲਿਆਉਣੀ ਹੈ? ਕ੍ਰਾਂਤੀ ਹੈ ਇਹ। ਕ੍ਰਾਂਤੀ ਸਾਹਮਣੇ ਕਿਵੇਂ ਹੈ? ਪਾਣੀ ਇਕੱਠਾ ਤਾਂ ਕਰ ਲਿਆ ਡੈਮ 'ਚ, ਉਹਨੂੰ ਤੋੜ ਕੇ ਲਿਆਉਣਾ ਕਿਵੇਂ ਹੈ? ਨਹਿਰ ਪਹਿਲਾਂ ਪੱਕੀ ਬਣਾਉਣੀ ਪੈਣੀ ਹੈ ਤੁਹਾਨੂੰ, ਕੰਟਰੋਲ ਕਰਨਾ ਪੈਣਾ। ਕੰਟਰੋਲ ਦੀ ਗਾਂਹ ਬਹਾਅ ਕੀ ਹੈ ਤਾਂ ਉਹਦੇ ਕੰਮ ਲਓਗੇ। ਜੇ ਇੱਕ ਪਾਸੇ ਤੋੜੋ ਤਾਂ ਨੁਕਸਾਨ ਕਰ ਦੂਗਾ। ਗਾਂਹ ਉਹਦੇ ਕੰਮ ਕੀ ਲੈਣਾ ਤੁਸੀਂ? ਜੇ ਦੁਨੀਆ ਨੂੰ ਸਿੱਖੀ ਸਮਝਾਉਣੀ ਹੈ ਫਿਰ ਉਹਦੇ ਕੰਮ ਕੀ ਲੈਣਾ? ਜਿਹੜੇ ਸਮਝੇ ਹੋਏ ਬੰਦੇ ਭਲਾ ਕਿਵੇਂ ਕਰਨਾ? ਫਰੀਦਾ ਬੁਰੇ ਦਾ ਭਲਾ ਕਰ,
ਗੁੱਸਾ ਮੰਨਦਾ ਹੁੰਦਾ।
ਬੁਰਿਆਂ ਦਾ ਭਲਾ ਕਿਵੇਂ ਕਰਨਾ? ਬੁਰਿਆਂ ਦਾ ਆਰਥਿਕ ਤੌਰ ਤੇ ਉਹਨਾਂ ਨੂੰ ਕਹੋ ਖੁਸ਼ਹਾਲ ਕਰੋ, ਪਰ ਬੁਰਾਈ ਛੱਡ ਦਿਓ। ਬੁਰਾਈ ਛੱਡੇ ਤੇ ਬੁਰੇ ਦਾ ਹੀ ਭਲਾ। ਜੇ ਬੁਰਾਈ ਛੱਡੂ ਉਹਦਾ ਹੀ ਭਲਾ ਹੈ। ਬੁਰਾਈ ਛੱਡ ਦੇ, ਆਰਥਿਕਤਾ ਤੇਰੀ ਦੀ ਅਸੀਂ ਜ਼ਿੰਮੇਵਾਰੀ ਲੈਣੀ। ਬੁਰਾਈ ਛੱਡ ਦੇ, ਬੁਰਾਈ ਨਹੀਂ ਚੰਗੀ ਹੈ, ਕਿਸੇ ਵਾਸਤੇ ਵੀ ਨਹੀਂ ਚੰਗੀ, ਤੇਰੇ ਵਾਸਤੇ ਵੀ ਨਹੀਂ ਚੰਗੀ, ਨਾ ਤੇਰੇ ਵਾਸਤੇ ਚੰਗੀ ਹੈ, ਨਾ ਜਿੰਨਾ ਤੂੰ ਬੁਰਾਈ ਕਰੇਂਗਾ ਉਹਦੇ ਵਾਸਤੇ ਚੰਗੀ। ਬੁਰਾਈ ਨੇ ਸਾਰਾ ਲੜਾਈਆਂ ਝਗੜੇ ਕਰਦੇ ਨੇ, ਬੁਰਾਈ ਦੇ ਹੀ ਨੇ। ਕਹਿੰਦੇ ਬੁਰੇ ਨੂੰ ਨਾ ਮਾਰੋ, ਬੁਰਾਈ ਨੂੰ ਮਾਰੋ। ਸਿਆਣਿਆਂ ਨੇ ਕਿਹਾ ਬੁਰੇ ਨੂੰ ਨਾ ਮਾਰੋ, ਬੁਰਾਈ ਮਾਰ ਦੋ ਉਹਦੇ ਅੰਦਰੋਂ। ਬੁਰਾਈ ਨੂੰ ਖਤਮ ਕਰਨਾ, ਬੁਰਿਆਂ ਨੂੰ ਨਹੀਂ ਖਤਮ ਕਰਨਾ, ਬੁਰੇ ਭਲੇ ਬਣ ਜਾਣਗੇ। ਤਾਂ ਹੀ ਕਿਹਾ ਫਰੀਦਾ ਬੁਰੇ ਦਾ
ਭਲਾ ਕਰ।
ਬੁਰੇ ਨੂੰ ਮਾਰਨਾ ਨਹੀਂ ਹੈ, ਬੁਰਿਆਂ ਦੇ ਅੰਦਰੋਂ ਬੁਰਾਈ ਮਾਰ ਦੇਣੀ। ਔਰ ਐ ਨਹੀਂ ਮਾਰਨੀ ਘੂਰ ਕੇ ਨਾ, ਉਹਨਾਂ ਦੇ ਲੋੜਾਂ ਪੂਰੀਆਂ ਕਰੋ। ਜਿਹੜੀ ਚੀਜ਼ ਵਾਸਤੇ ਤੂੰ ਬੁਰਾਈ ਕਰਦਾ ਤੂੰ ਪੂਰੀ ਕਰ ਲੈ। ਕੰਮ ਲਓ, ਕੰਮ ਕਰਾਓ, ਕੰਮ ਨਹੀਂ ਕਰਾ ਸਕਦੇ ਲੰਗਰ ਲਾ ਦਿਓ, ਰੋਟੀ ਪਾਣੀ ਛਕੋ, ਥੋੜੀਆਂ ਲੋੜਾਂ ਪੂਰੀਆਂ ਨੇ। ਕੰਮ ਹੈਗਾ ਕੰਮ ਕਰੋ, ਕੰਮ ਕਰਨ ਨੂੰ ਬਥੇਰਾ ਕੁਛ। ਜਦੋਂ ਮੇਰਾ ਤੇਰਾ ਹੋ ਜਾਂਦਾ ਸੰਸਾਰ ਪੈਸੇ ਦਾ, ਉਦੋਂ ਲੜਾਈ ਹੁੰਦੀ ਹੈ। ਕਿਸੇ ਹੱਦ ਤੱਕ ਠੀਕ ਸੀ ਗੱਲ ਕਮਿਊਨਿਸਟਾਂ ਦੀ, ਮੇਰ ਤੇਰ ਖਤਮ ਕਰਨ ਦੀ।
ਪਰ ਉਹਨਾਂ ਨੇ ਫਿਰ ਜਿਹੜੇ ਆਗੂ ਸੀ ਉਹਨਾਂ ਨੇ ਮੇਰੇ ਤੇ ਬਣਾ ਲਈ, ਆਪਣੇ ਫਿਰ ਪੈਸੇ ਬਣਾ ਲਏ। ਇਮਾਨਦਾਰ ਨਹੀਂ ਨਾ ਰਹੇ। ਬਸ ਇਮਾਨਦਾਰੀ ਨਾਲ ਸਭ ਕੁਝ ਹੋ ਸਕਦਾ ਹੈ। ਹਾਂਜੀ।
ਛੱਛਾ ਛਾਰ ਹੋਤ ਤੇਰੇ ਸੰਤਾ।
ਸੱਸਾ ਛਾਰ ਹੋਰ ਤੇਰੇ ਸੰਤਾਂ, ਛਾਰ ਹੋਤ ਤੇਰੇ ਸੰਤਾਂ।
ਹੋਤ ਤੇਰੇ ਸੰਤਾ।
ਜਿਹੜੇ ਤੇਰੇ ਸੰਤ ਨੇ, ਜਿਹੜੇ ਤੇਰੇ ਸੰਤ ਨੇ ਉਹ ਕੀ ਹੁੰਦੇ ਨੇ?
ਆਪਣੀ ਕਿਰਪਾ ਕਰੋ ਭਗਵੰਤਾ।
ਤੇਰੇ ਸੰਤ ਕੀ ਹੁੰਦੇ ਨੇ? ਉਹ ਤਾਂ ਆਪ ਹੀ ਛਾਰ ਹੁੰਦੇ ਨੇ, ਧੂੜ ਹੁੰਦੇ ਨੇ। ਉਹਨਾਂ ਦੀ ਛਾਰ ਮੈਂ ਨਹੀਂ ਹੋਣਾ। ਸੰਤ ਆਪ ਹੀ ਛਾਰ ਹੁੰਦੇ ਨੇ। ਸੰਤ ਛਾਰ ਹੁੰਦੇ ਨੇ। ਲਾਈਟ ਜਿਹੜੀ ਹੁੰਦੀ ਹੈ ਨਾ, ਛਾਰ ਹੀ ਹੁੰਦੀ ਹੈ। ਧੱਦਾ ਧੂੜ ਪੁਨੀਤ ਤੇਰੇ ਜਨੂਆ, ਹੈ ਨਾ? ਜਨੂਆ ਧੂੜ ਕਿਉਂ ਹੋਇਆ ਪੁਨੀਤ? ਸੰਤ ਵੀ ਇਹੋ ਜਿਹਾ ਹੀ ਹੈ, ਜਿਹੋ ਜਿਹਾ ਸੰਤ ਉਹ ਜਿਹਾ ਹੀ ਬਣਨਾ ਇਹਨਾਂ ਨੇ। ਹੁਣ ਸਮਝ ਲੱਗੀ ਗੱਲ ਦੀ ਕੀ ਹੈ? ਧੱਦਾ ਧੂੜ ਪੁਨੀਤ ਤੇਰੇ ਜਨੂਆ, ਤੇਰੇ ਜਾਣੇ ਪੁਨੀਤ ਧੂੜ ਹੋ ਗਏ। ਕਿਉਂ ਸੰਤ ਵੀ ਪੁਨੀਤ ਧੂੜ ਹੈ, ਇਹ ਵੀ ਪੁਨੀਤ ਧੂੜ ਹੋ ਗਏ। ਸੰਤਾਂ ਦੀ ਛਾਰ ਨਹੀਂ, ਸੰਤ ਆਪਣੇ ਆਪ ਛਾਰ ਹੁੰਦੇ ਨੇ। ਆਹ ਫਰਕ ਹੈ। ਸੰਤਾਂ ਦੀ ਛਾਰ 'ਚ ਹੰਕਾਰ ਹੈ ਸੰਤ, ਸਾਡੀ ਛਾਰ ਤੁਸੀਂ ਹੋ ਜੋ। ਸੰਤਾਂ ਨੇ ਤਾਂ ਕੌਣ ਹੈ? ਸੰਤਨ ਸੰਗ ਕਬੀਰਾ ਵਿਗੜਿਓ। ਸੰਤਨ ਸੰਗ ਦਾ ਕਬੀਰਾ ਵਿਗੜਿਆ ਨਾ, ਫਿਰ ਸੰਤ ਦਾ ਨਹੀਂ ਹੋਇਆ ਕਬੀਰਾ। ਸੋ ਕਬੀਰ ਰਾਮਾ ਹੋਏ ਨਿਬੜਿਓ।
ਹੋਏ ਨਿਬੜਿਓ।
ਨਾ ਸੰਤ ਰਿਹਾ ਨਾ ਕਬੀਰ ਰਿਹਾ, ਰਾਮ ਹੋ ਗਿਆ। ਸੰਤ ਵੀ ਨਹੀਂ ਰਿਹਾ, ਕਬੀਰ ਵੀ ਨਹੀਂ ਰਿਹਾ। ਕਬੀਰ ਸੰਤ ਵੀ ਅੱਧਾ, ਕਬੀਰ ਵੀ ਅੱਧਾ। ਸਮਝ ਇਹ ਹੈ। ਜਦ ਸਾਬਤ ਹੋਇਆ, ਬਰਸ਼ ਹੋਇਆ, ਫਿਰ ਕੀ ਹੋਇਆ? ਰਾਮ ਤਰਵਰ ਰੂਪੀ ਰਾਮ ਹੈ।
ਰਾਮ ਰਾਮ
ਫਿਰ ਨਾ ਸੰਤ ਰਿਹਾ ਨਾ ਕਬੀਰ ਰਿਹਾ, ਦੋਵੇਂ ਨਹੀਂ ਰਹੇ। ਨਾ ਕਬੀਰਾ ਰਿਹਾ ਨਾ ਸੰਤ ਰਿਹਾ, ਦੋਵੇਂ ਕੀ ਹੋ ਗਏ? ਰਾਮ ਬਣ ਗਏ। ਸੋ ਕਬੀਰ ਰਾਮਾ ਹੋਏ।
ਹੋਏ ਨਿਬੜਿਓ।
ਇਸ ਕਰਕੇ ਕਬੀਰ ਹਰ ਦੀ ਪੀਰੀ ਚੂਨਾ ਉਜਲ ਪਾਏ, ਬਲਿਹਾਰੀ ਤਿਸ ਪ੍ਰੀਤ ਕੋ ਦੋਨੋਂ।
ਭਾਏ।